ਦੇ ਸਾਹਮਣੇ ਚੋਰਾਂ ਨੇ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਇਆ, ਲੱਖਾਂ ਦੀ ਨਕਦੀ ਚੋਰੀ ਹੋ ਗਈ ਅਤੇ ਬੱਸ ਸਟੈਂਡ ਚੌਂਕੀ ਦੇ ਇੰਚਾਰਜ ਮੌਕੇ ਤੇ ਪਹੁੰਚੇ ਤੇ ਗੰਭੀਰਤਾ ਦੇ ਨਾਲ ਜਾਂਚ ਕਰ ਰਹੇ ਹਨ। ਚੋਰ ਦੇ ਨਾਲ ਲੱਗਦੀ ਬੰਦ ਦੁਕਾਨ ਤੋਂ ਪੌੜੀ ਚੜ੍ਹ ਕੇ ਦੁਕਾਨ ਦੇ ਵਿੱਚ ਦਾਖਲ ਹੋਏ। ਚੋਰਾਂ ਨੇ ਜਾਂਦੇ ਸਮੇਂ DVR ਵੀ ਚੋਰੀ ਕਰ ਲਿਆ। ਚੋਰਾਂ ਨੇ ਦੁਕਾਨ ਨੂੰ ਨਿਸ਼ਾਨਾ ਬਣਾਇਆ, ਲੱਖਾਂ ਰੁਪਏ ਦੀ ਨਕਦੀ ਚੋਰੀ ਕੀਤੀ ਤੇ ਉਸ ਤੋਂ ਬਾਅਦ ਚੋਰ ਚੋਰੀ ਕਰਕੇ ਫਰਾਰ ਹੋ ਗਏ।
ਅੱਜ ਦੁਕਾਨ ਦਾ ਨਾਂ ਇਹ ਪ੍ਰੇਮ ਪ੍ਰਧਾਨ ਮਾਰਕੀਟ ਦੇ ਸਾਹਮਣੇ ਬਿਲਕੁਲ ਬੱਸ ਸਟੈਂਡ ਰੋਡ ਬਰਨਾਲਾ ਤੇ ਅਸੀਂ ਇਹਨਾਂ ਨੇ ਸਾਨੂੰ ਤਕਰੀਬਨ 20 ਕੁ ਮਿੰਟ ਪਹਿਲਾਂ ਇਤਲਾਹ ਦਿੱਤੀ ਆ। ਅਸੀਂ ਨਾਲ ਦੀ ਨਾਲ ਮੌਕੇ ਤੇ ਮੇਰੀ ਪੁਲਿਸ ਪਾਰਟੀ ਸਮੇਤ ਮੈਂ ਇੱਥੇ ਪਹੁੰਚਿਆ, ਮੌਕਾ ਮੁਲਾਹਜ਼ਾ ਕੀਤਾ ਗਿਆ। ਇਹ ਦੁਕਾਨ ਦੇ ਬਸ ਸਾਈਡ ਤੋਂ ਇੱਕ ਕੰਧ ਤੋੜ ਕੇ ਪਾੜ ਲਾ ਕੇ ਇੱਕ ਖਾਲੀ ਦੁਕਾਨ ਸੀ, ਪਿੱਛੇ ਪਲਾਟਾਂ ਵਿੱਚ ਦੀ ਕੋਈ ਨਾਮਾਲੂਮ ਜਿਹੜੇ ਸ਼ਖਸ ਨੇ ਉਹ ਇਸ ਦੁਕਾਨ ਦੇ ਵਿੱਚ ਅੰਦਰ ਵੜੇ ਆ। ਤੇ ਇਹਨਾਂ ਦੇ ਦੱਸਣ ਜਦੋਂ ਹੁਣ ਅਸੀਂ ਇਹਨਾਂ ਦੇ ਆਨਲਾਈਨ ਕੈਮਰੇ ਚੈੱਕ ਕੀਤੇ ਨੇ ਤੇ ਕੈਮਰਿਆਂ ਦੇ ਵਿੱਚ ਇਹਨਾਂ ਦਾ ਤਕਰੀਬਨ 6 ਵਜੇ ਜਿਹੜਾ ਮੰਨ ਲਓ ਉਹ ਬੰਦ ਹੋਇਆ ਹੈਗਾ ਤੇ ਕੈਮਰਾ, ਤੇ ਉਹ ਮੰਨ ਲਓ ਹੁਣ ਅਸੀਂ ਇਹਨਾਂ ਦਾ ਕੈਮਰੇ ਦੇਖ ਕੇ ਪਿੱਛੇ ਦੀ ਕਿੱਥੋਂ ਵੀ ਪੜਤਾਲ ਕਰ ਰਹੇ ਹਾਂ। ਇਸ ਸੰਬੰਧੀ ਜੇ ਕੋਈ ਤੱਥ ਸਾਹਮਣੇ ਆਉਣਗੇ ਉਹਦੇ ਵਿਰੁੱਧ ਤਾਂ ਇਹਨਾਂ ਦਾ ਬਿਆਨ ਲਿਖ ਕੇ ਕਾਰਵਾਈ ਕੀਤੀ ਜਾਵੇਗੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਇਹਨਾਂ ਦਾ?
ਇਹਨਾਂ ਦੇ ਦੱਸਣ ਮੁਤਾਬਕ ਜੀ 10,000 ਰੁਪਈਆ ਗੱਲੇ ਸੀ ਦੀ, ਬਾਕੀ ਕੋਈ ਨੇ ਘੜੀਆਂ ਵਗੈਰਾ ਜੋ ਹੈਗੀਆਂ ਤੇ ਉਹਨਾਂ ਉਹ ਸਾਨੂੰ ਹਜੇ ਦੇਖਦੇ ਹਾਂ ਵੀ ਚੈੱਕ ਕਰਾਂਗੇ। ਇਸ ਤੋਂ ਇਲਾਵਾ ਕੁਝ ਰਕਮ ਵੀ ਦੱਸਦੇ ਨੇ ਵੀ ਕੋਈ ਰਜਿਸਟਰੀ ਕਰਾਉਣ ਵਾਸਤੇ ਰੱਖੀ ਸੀ ਤੇ ਉਸ ਸੰਬੰਧੀ ਅਸੀਂ ਇਹਨਾਂ ਤੋਂ ਸਟੇਟਮੈਂਟ ਲੈ ਕੇ ਇਹਨਾਂ ਦੇ ਦੱਸਣ ਮੁਤਾਬਕ ਇਹ 2-3 ਲੱਖ ਰੁਪਈਆ ਦੱਸਦੇ ਆ ਜੀ।
ਕਿੰਨੀ ਸੀਗੀ ਰਕਮ ਉਹ ਜਿਹੜੀ?
ਤੇ ਇਹਨਾਂ ਨੂੰ ਸਟੇਟਮੈਂਟ ਇਹਨਾਂ ਦੀ ਲਿਖ ਕੇ ਤੇ ਨਾ ਜਿਹੜੇ ਚੋਰੀ ਸੰਬੰਧੀ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਜਲਦੀ ਹੀ ਚੋਰੀ ਨੂੰ।